ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਵਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਭਗਤਾਂ ਦੇ ਸਿਰਮੌਰ ਸ਼੍ਰੋਮਣੀ ਭਗਤ, ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਲੜੀਵਾਰ ਕਥਾ ਵਿਚਾਰਾਂ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਕਬੀਰ ਜੀ ਇੱਕ ਸੁਝਾਅ ਦੇ ਰਹੇ ਨੇ। ਕਬੀਰ ਤਾਂ ਸਿਉ ਪ੍ਰੀਤ ਕਰ ਜਾ ਕੋ ਠਾਕੁਰ ਰਾਖ। ਭਗਤ ਕਬੀਰ ਜੀ ਇਸ ਇਨਸਾਨ ਨੂੰ ਇਹ ਸਮਝਾ ਰਹੇ ਨੇ ਕਿ ਪ੍ਰੀਤ ਕਰਨੀ ਹੈ ਤਾਂ ਉਸ ਦੇ ਨਾਲ ਕਰ ਜਿਹੜਾ ਭਲਕੇ ਤੈਨੂੰ ਹੱਦੋਂ ਵੱਧ ਪ੍ਰੀਤ ਕਰੇ, ਜਾਂ ਤੇਰੀ ਪ੍ਰੀਤ ਦੀ ਬਦੌਲਤ ਉਹਨੇ ਤੈਨੂੰ ਕੁਝ ਦੇਣਾ ਹੈ। ਦੁਨੀਆ ਦੀ ਪ੍ਰੀਤ ਤਾਂ ਇੱਦਾਂ ਦੀ ਹੈ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਨੌਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਜਗਤ ਮੈਂ ਝੂਠੀ ਦੇਖੀ ਪ੍ਰੀਤ।
ਜਗਤ ਦੀ ਪ੍ਰੀਤ ਸਾਰੀ ਝੂਠੀ ਹੈ, ਸਾਰੇ ਆਪਣੇ ਮਤਲਬ ਦੇ ਲਈ ਨੇ ਇੱਕ ਦੂਜੇ ਦੇ ਨਾਲ। ਹੁਣ ਪ੍ਰੀਤ ਜਿਹੜੀ ਪਾਉਣੀ ਹੈ, ਉਹ ਪਾਉਣੀ ਹੈ ਰਾਮ ਪਦਾਰਥ ਪਾਏ ਕੈ ਕਬੀਰ ਗਾਂਠ ਨਾ ਖੋਲ। ਰਾਮ ਦੀ ਪਦਾਰਥ, ਰੱਬ ਦੇ ਨਾਲ ਮੁਹੱਬਤ ਪਾ ਕੇ ਮੰਦਰ ਗਿਆ, ਗੁਰਦੁਆਰੇ ਗਿਆ, ਮਸੀਤੇ ਗਿਆ, ਕਿਸੇ ਧਾਰਮਿਕ ਟਿਕਾਣੇ 'ਤੇ ਗਿਆ, ਉਹਨੂੰ ਗੰਢ ਮਾਰ ਲੈ। ਦੱਸਣ ਦਾ ਇਹ ਰੱਬ ਦੇ ਨਾਲ ਕਿੰਨੀ ਕੁ ਪ੍ਰੀਤ ਹੈ, ਇਹ ਦੱਸੀ ਨਹੀਂ ਜਾਂਦੀ। ਜਿਹੜੀ ਦੱਸੀ ਜਾ ਰਹੀ ਹੈ, ਉਹ ਪ੍ਰੀਤ ਨਹੀਂ ਹੈ। ਰੱਬ ਦੇ ਨਾਲ ਜਾਂ ਦੁਨੀਆ ਦੇ ਨਾਲ ਅਸੀਂ ਪਿਆਰ ਕਰਦੇ ਹਾਂ, ਪਿਆਰ ਦਾ ਥੋੜ੍ਹੀ ਕੋਈ ਪਰਿਭਾਸ਼ਾ ਥੋੜ੍ਹੀ ਹੈ ਪਿਆਰ ਦੀ। ਪਿਆਰ ਬਿਆਨ ਕਰਨਾ ਹੁੰਦਾ। ਹੁਣ ਪਿਆਰ ਉਹਦੇ ਨਾਲ ਕਰਨਾ ਜਿਹੜਾ ਪੂਰੀ ਦੁਨੀਆ ਨੂੰ ਪੈਦਾ ਕਰਦਾ ਹੈ, ਪ੍ਰਤਿਪਾਲਣਾ ਕਰਦਾ, ਉਹਨਾਂ ਦੀ ਲਇਤਾ ਕਰਦਾ ਹੈ। ਉਹ ਬੇਸ਼ੁਮਾਰ ਹੈ, ਬੇਅੰਤ ਹੈ, ਉਹਦੇ ਨਾਲ ਪਿਆਰ ਬੇਅੰਤ ਕਰਨਾ ਹੈ। ਕਿਵੇਂ ਬਿਆਨ ਕੀਤਾ ਜਾਵੇ? ਤੂੰ ਚੰਦ ਮਿੰਟਾਂ ਗੁਰੂ ਦੇ ਕੋਲ ਜਾ ਕੇ, ਚੰਦ ਮਿੰਟਾਂ ਸੇਵਾ ਕਰਕੇ, ਚੰਦ ਘੜੀਆਂ ਤੀਰਥਾਂ 'ਤੇ ਇਸ਼ਨਾਨ ਕਰਕੇ ਜਾ ਕੇ, ਤਾਂ ਉਹਨਾਂ ਦਾ ਉਸ ਪ੍ਰੀਤ ਨੂੰ ਤੂੰ ਜਣਾਉਣ ਲੱਗ ਜਾਂਦਾ। ਤਾਂ ਜਿਹੜੀ ਰੱਬ ਦੇ ਨਾਲ ਪ੍ਰੀਤ ਪੈਣੀ ਹੈ, ਤਾਂ ਗੁਰੂ ਦੀ ਮੁਬਾਰਕ ਚਰਨਾਂ ਦੇ ਵਿੱਚੋਂ ਪੈਣੀ ਹੈ। ਮੰਦਰ ਜਾ, ਜਿੱਥੇ ਤੇਰਾ ਦਿਲ ਕਰਦਾ ਤੂੰ ਉੱਥੇ ਜਾ, ਪ੍ਰੀਤ ਤੇਰੀ ਸਤਸੰਗਤ ਦੇ ਵਿੱਚੋਂ ਬਣੇਗੀ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਭਗਤ ਰਵਿਦਾਸ ਜੀ ਕਹਿੰਦੇ ਨੇ, ਰੱਬ ਦੇ ਨਾਲ ਪ੍ਰੀਤ ਪਾਈ ਹੈ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਤੋਰੀ ਦਾ ਤੋੜਨਾ, ਇਹ ਤਾਂ ਜਾਂ ਤਾਂ ਦੁਨੀਆ ਦੇ ਨਾਲ ਪ੍ਰੀਤ ਨਿਭੇਗੀ ਜਾਂ ਰੱਬ ਦੇ ਨਾਲ ਨਿਭੇਗੀ। ਦੁਨੀਆ ਜਿਹੜੀ ਹੈ ਮਤਲਬ ਹੀ ਹੈ, ਸੈਲਫਿਸ਼ ਹੈ, ਆਪਣੇ ਲਈ ਹੈ। ਰੱਬ ਦੀ ਪ੍ਰੀਤ ਜਦੋਂ ਸਿਖਾਉਂਦੀ ਹੈ, ਦੂਜਿਆਂ ਲਈ ਹੈ। ਸਗਲ ਜੀ ਦਇਆ ਪ੍ਰਵਾਨ, ਸਤਿਗੁਰਾਂ ਦੀ ਬਾਣੀ ਜਾਂ ਸਤਿਗੁਰੂ ਸਿਖਾਉਂਦੇ ਨੇ, ਪਰਮਾਤਮਾ ਦੀ ਪਰਿਭਾਸ਼ਾ ਹੈ। ਤਾਂ ਇਹਦੇ ਕਰਕੇ ਭਗਤ ਕਬੀਰ ਜੀ ਕਹਿੰਦੇ ਨੇ ਕਿ ਐ ਪਿਆਰਿਆ, ਜਾ ਕੋ ਠਾਕੁਰ ਰਾਮ। ਪ੍ਰੀਤ ਉਹਦੇ ਨਾਲ ਕਰ ਜਿਹਦੀ ਠਾਕੁਰ ਦੇ ਨਾਲ, ਪਰਮਾਤਮਾ ਦੇ ਨਾਲ ਜਿਹਦੀ ਮੁਹੱਬਤ ਹੋਵੇ। ਅਤੇ ਅੱਗੇ ਕਬੀਰ ਜੀ ਸਮਝਾ ਰਹੇ ਨੇ, ਪੰਡਤ ਰਾਜੇ ਭੂਪਤੀ ਆਵੈ ਕੌਨੇ ਕਾਮ। ਤਿੰਨ ਜਣਿਆਂ ਦਾ ਕਬੀਰ ਜੀ ਨੇ ਜ਼ਿਕਰ ਕੀਤਾ। ਪੰਡਤ ਜਿਹੜਾ ਸਕੋਲਰ ਹੈ, ਵਿਦਵਾਨ ਹੈ, ਜਿਹਨੂੰ ਵਿੱਦਿਆ ਆਉਂਦੀ ਹੈ। ਦੂਜਾ ਹੈ ਰਾਜਾ।
ਜਿਹੜਾ ਰਾਜ ਮੁਖੀਆ ਹੋ ਗਿਆ, ਪ੍ਰਧਾਨ ਹੋ ਗਿਆ, ਜਿੱਦਾਂ ਦਾ ਰਾਜਾ ਜਿਹਦੀ ਚੱਲਦੀ ਹੈ। ਅਤੇ ਤੀਸਰਾ ਹੋ ਗਿਆ ਭੂਪਤੀ। ਭੂਪਤੀ ਉਹ ਹੁੰਦਾ ਜਿਹੜਾ ਜ਼ਮੀਨਦਾਰ ਹੋਵੇ, ਜ਼ਮੀਨਾਂ ਦਾ ਮਾਲਕ, ਮਤਲਬ ਮਾਇਆ ਚੰਗੀ ਕਿਰਤਕਾਰ ਦੇ ਨਾਲ ਮਾਇਆ ਬੜੀ ਇਕੱਤਰ ਕੀਤੀ ਹੈ। ਤਿੰਨ ਜਣੇ ਨੇ, ਪੰਡਤ, ਰਾਜੇ, ਭੂਪਤੀ, ਅਤੇ ਇਹਨਾਂ ਦਾ ਅਦਬ ਸਤਿਕਾਰ ਰਹਿੰਦਾ ਹੈ। ਤਾਂ ਹੁਣ ਇਹਨਾਂ ਦਾ ਕਬੀਰ ਜੀਆਂ ਨੇ ਜ਼ਿਕਰ ਕੀਤਾ। ਤਾਂ ਕਿਸੇ ਪੰਡਤ ਦੇ ਕੋਲ ਜਾਈਂ, ਆਵੈ ਕੌਨੇ ਕਾਮ, ਕਿ ਤੂੰ ਮਤਾ ਸੋਚੇਂ ਕਿ ਉਹਦਾ ਗਿਆਨ ਕੋਈ ਮੇਰੇ ਲਈ ਕੰਮ ਆ ਜਾਏਗਾ, ਜਾਂ ਕੋਈ ਰਾਜਾ ਹੈ ਉਹਦੀ ਕੋਈ ਤਰਸ ਆਵੇਗਾ ਤਾਂ ਮੇਰੇ ਲਈ ਕੰਮ ਆਵੇਗਾ, ਜਾਂ ਕੋਈ ਭੂਪਤੀ ਹੈ, ਧਨਵਾਨ ਹੈ, ਉਹਦਾ ਕੋਈ ਕੀਤਾ ਹੋਇਆ ਹੀਲਾ ਵਸੀਲਾ, ਕੋਈ ਪੈਲੀ, ਕੋਈ ਕਿੱਲਾ, 2 ਕਿੱਲੇ ਮੇਰੇ ਨਾਂ ਹੋ ਜੇ ਤਾਂ ਕੋਈ ਕੰਮ ਆ ਜਾਏਗਾ। ਤਾਂ ਕਹਿੰਦੇ ਇਹ ਮਾਇਆ ਇਕੱਤਰ ਕਰਨ ਵਾਲੇ ਨੇ। ਕਬੀਰ ਜੀ ਕਹਿੰਦੇ ਰੱਬ ਤੋਂ ਟੁੱਟੇ ਹੋਏ ਨੇ, ਕਿਉਂਕਿ ਜਿਹਦੀ ਬਿਰਤੀ ਬਣ ਜਾਂਦੀ ਹੈ, ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਗੱਦੀਐ ਖਾਤ। ਪੜਿਆ ਮੂਰਖ ਆਖੀਐ, ਜਿਸ ਲਬ ਲੋਭ ਹੰਕਾਰ। ਇਹ ਹੈ ਪੰਡਤ। ਇਸਲਾਮ ਧਰਮ ਦੇ ਮੁਤਾਬਕ ਉਹਨੂੰ ਕਾਜੀ ਕਿਹਾ ਜਾਂਦਾ ਹੈ, ਮੁਲਾਣੇ ਕਿਹਾ ਜਾਂਦਾ ਹੈ। ਹਿੰਦੂ ਧਰਮ ਦੇ ਮੁਤਾਬਕ ਪੰਡਤ ਕਿਹਾ ਜਾਂਦਾ ਹੈ, ਸਾਡੇ ਧਰਮ ਦੇ ਮੁਤਾਬਕ ਕਥਾਵਾਚਕ ਗਿਆਨੀ ਕਿਹਾ ਜਾਂਦਾ ਹੈ। ਜਿਹੜਾ ਆਪਣੇ ਲਈ ਹੈ, ਜਿਹੜਾ ਮਾਇਆ ਦੇ ਪਿੱਛੇ, ਰੁਤਬਿਆਂ ਦੇ ਪਿੱਛੇ ਦੌੜਦਾ ਹੋਵੇ, ਕਬੀਰ ਜੀ ਉਹਨਾਂ ਦੀ ਗੱਲ ਕਰਦੇ ਨੇ ਕਿ ਉਹ ਤੇਰੇ ਕਿਸੇ ਕੰਮ ਨਹੀਂ ਆਉਣਗੇ। ਲੱਖ ਮਿੱਠੇ ਬੋਲ ਹੋਣ, ਲੱਖ ਮਿਠਿਆਸ ਹੋਵੇ, ਪਰ ਜੇ ਤੈਨੂੰ ਪਤਾ ਹੈ ਕਿ ਇਹ ਆਪਣੇ ਮਤਲਬ ਦੇ ਲਈ ਹੈ, ਤਾਂ ਕਹਿੰਦੇ ਬੇਸ਼ੱਕ ਤਰਲਾ ਰੱਬ ਦੇ ਅੱਗੇ ਤੂੰ ਆਪ ਕਰ ਲਈਂ, ਪਰ ਉਹ ਤਰਲਾ ਤੇਰੇ ਲਈ ਨਹੀਂ ਕਰਨਗੇ। ਰਾਜੇ ਨੇ, ਰਾਜੇ ਨਹੀਂ ਕਿਸੇ ਦੇ ਅੰਗ ਸੰਗ ਬਣਦੇ, ਸੰਗੀ ਬਣਦੇ, ਧਨਵਾਨ, ਕਿਉਂਕਿ ਉਹਨਾਂ ਦਾ ਭਗਤ ਕਬੀਰ ਜੀ ਕਹਿੰਦੇ ਨੇ ਇਹ ਸਾਰੇ ਜਿਹੜੇ ਨੇ ਕਿਸੇ ਕੰਮ ਨਹੀਂ ਆਉਣਗੇ ਤੇਰੇ। ਫਿਰ ਕੰਮ ਤੇਰੇ ਆਉਣਾ ਕਿਹਨੇ ਹੈ? ਕਬੀਰ ਜੀਆਂ ਨੇ ਇੱਕ ਸੁਝਾਅ ਦਿੱਤਾ ਸੀ ਕਿ ਕਬੀਰ ਪ੍ਰੀਤ ਇਕ ਸਿਉ ਆਨ ਦੁਬਿਧਾ ਜਾਏ। ਦੁਬਿਧਾ ਕਹਿੰਦੇ ਨੇ ਦੋ ਤਰ੍ਹਾਂ ਦੀ ਬਿਰਤੀ। ਹੁਣ ਤੇਰੇ ਅੰਦਰ ਦੁਬਿਧਾ ਇੱਕ ਨਹੀਂ ਹੈ, ਤੇਰੇ ਅੰਦਰ ਤਾਂ ਕਬੀਰ ਜੀ ਨੇ ਜ਼ਿਕਰ ਕੀਤਾ। ਹੁਣ ਪਹਿਲਾਂ ਤਿੰਨ ਬਿਰਤੀਆਂ ਦੱਸੀਆਂ ਨੇ, ਭੂਪਤ ਹੋ ਗਿਆ, ਰਾਜਾ ਹੋ ਗਿਆ, ਪੰਡਤ ਹੋ ਗਿਆ। ਇਹ ਤਿੰਨ ਤਰ੍ਹਾਂ ਦੇ, ਇਹ ਤੋਂ ਅੱਗੇ ਪਤਾ ਨਹੀਂ ਕਿੰਨੀਆਂ ਕੁ ਨੇ। ਕਿਰਤ ਕਮਾਈ ਦੀ ਅੱਡ ਹੋ ਗਈ, ਤ੍ਰਿਸ਼ਨਾ ਦੀ ਅੱਡ ਹੋ ਗਈ, ਰੁਤਬਿਆਂ ਦੀ ਅੱਡ ਹੋ ਗਈ। ਦੁਨੀਆ ਦੇ ਵਿੱਚ ਜਿਹੜਾ ਤੂੰ ਪ੍ਰਭੁਤਾ ਦੇ ਲਈ ਫਿਰਦਾ, ਹੱਥ ਪੈਰ ਮਾਰਦਾ, 2 ਤੋਂ 4, 4 ਤੋਂ 8, 8 ਤੋਂ 12 ਕਰਦਾ, ਉਹ ਤੇਰੀ ਆਪਣੀ ਹੈ। ਪਤਾ ਨਹੀਂ ਕਿੰਨੇ ਕੁ ਕਬੀਰ ਜੀ ਜ਼ਿਕਰ ਕਰਦੇ ਨੇ, ਕਿੰਨੀ ਕੁ ਪ੍ਰੀਤ ਪਾਈ ਨੇ।
ਹੁਣ ਜਿੰਨੀ ਇਹਦੀ ਪ੍ਰੀਤ ਹੈ, ਦੁਬਿਧਾ ਦੇ ਵਿੱਚ ਪੈ ਗਈ ਹੈ। ਜਿਹੜਾ ਦੁਬਿਧਾ ਦੇ ਵਿੱਚ ਪੈ ਗਿਆ, ਉਹਨੂੰ ਕਹਿੰਦੇ ਨੇ ਬੱਧਾ ਚੱਟੀ ਜੋ ਪਰੇ, ਨਾ ਗੁਣ ਨਾ ਉਪਕਾਰ। ਜਿਹੜਾ ਬੱਧਾ ਚੱਟੀ ਦੇ ਵਿੱਚ ਪੈ ਗਿਆ, ਨਾ ਤਾਂ ਉਹ ਆਪਣਾ ਸਵਾਰ ਸਕਦਾ, ਉਹਨੇ ਦੂਜੇ ਦਾ ਤਾਂ ਕੀ ਸਵਾਰਨਾ ਹੈ। ਜਿਹੜਾ ਹੰਕਾਰ ਦੇ ਵਿੱਚ ਪੈ ਜੇ, ਮਾਇਆ ਦਾ ਹੰਕਾਰ, ਰੁਤਬਿਆਂ ਦਾ ਹੰਕਾਰ, ਕਿਸੇ ਹੋਰ ਪ੍ਰਕਾਰ ਦਾ ਇਹਨੂੰ ਹੰਕਾਰ, ਤਾਂ ਨਾ ਤਾਂ ਉਹ ਆਪਣਾ ਸਵਾਰੇਗਾ ਤੇ ਨਾ ਦੂਜੇ ਦਾ ਸਵਾਰਨ ਦੇਵੇਗਾ। ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਆਨ ਦੁਬਿਧਾ ਜਾਏ। ਪ੍ਰੀਤ ਉਹ ਹੁੰਦੀ ਹੈ ਜਿਹੜੀ ਅੰਦਰੋਂ ਦੁਬਿਧਾ ਖਤਮ ਕਰਦੀ ਹੈ, ਮੈਂ ਮੇਰੀ ਨੂੰ ਖਤਮ ਕਰਦੀ ਹੈ। ਮੁਹੱਬਤ ਉਹ ਪ੍ਰਵਾਨ ਹੈ। ਇਨਸਾਨ ਦੇ ਨਾਲ ਕਰ ਲੈ, ਰੱਬ ਦੇ ਨਾਲ ਕਰ ਲੈ, ਧਰਮ ਦੇ ਨਾਲ ਕਰ ਲੈ, ਜਿਹੜੇ ਮਰਜ਼ੀ ਦੇ ਨਾਲ ਕਰ ਲੈ, ਮੁਹੱਬਤ ਉਹ ਪ੍ਰਵਾਨ ਹੁੰਦੀ ਹੈ ਜਿਹੜੀ ਦਿਲੋਂ ਕੀਤੀ ਜਾਵੇ, ਜਿਹਦੇ ਅੰਦਰ ਮੈਂ ਮੇਰੀ ਨਹੀਂ ਹੁੰਦੀ, ਦੁਬਿਧਾ ਨਹੀਂ ਹੁੰਦੀ, ਦੁਬਿਧਾ ਦੋ ਚਿੱਤੀ ਨਹੀਂ ਹੁੰਦੀ। ਭਾਵੈ ਲਾਂਬੇ ਕੇਸ ਕਰ, ਭਾਵੈ ਘਰਰ ਮੁੰਡਾਏ। ਕਬੀਰ ਜੀਆਂ ਨੇ ਇੱਕ ਇਹਨੂੰ ਸੁਝਾਅ ਦਿੱਤਾ ਕਿ ਤੈਨੂੰ ਦੱਸ ਦਈਏ, ਇੱਥੇ ਬੜੇ ਬੜੇ ਹੋਏ ਨੇ ਜਿਨ੍ਹਾਂ ਨੇ ਭਾਵੈ ਲਾਂਬੇ ਕੇਸ ਕਰ, ਬੜੀਆਂ ਵੱਡੀਆਂ ਜਟਾਵਾਂ ਰੱਖੀਆਂ। ਜਟਾਵਾਂ ਦਰਖਤ ਦੇ ਨਾਲ ਬੰਨ੍ਹ ਲੈਂਦੇ ਸੀ ਅਤੇ ਫਿਰ ਉਹ ਬੰਦਗੀ ਕਰਦੇ ਸੀ, ਲਟਕ ਜਾਂਦੇ ਸੀ। ਕਈ ਪੁੱਠੇ ਲਟਕ ਜਾਂਦੇ ਸੀ ਅਤੇ ਪੁੱਠੇ ਲਟਕਣ ਵਾਲੇ ਭਾਵੈ ਘਰਰ ਮੁੰਡਾਏ। ਘਰਰ ਦਾ ਅਰਥ ਹੁੰਦਾ ਜਿਹੜਾ ਮੰਨ ਲਓ ਬਿਲਕੁਲ ਹੀ ਆਪਣੇ ਕੇਸ ਦਾੜ੍ਹੀ ਖਤਮ ਕਰ ਲਏ। ਇੱਕ ਰੱਖਦੇ ਪਏ ਨੇ ਅਤੇ ਇੱਕ ਬਿਲਕੁਲ ਹੀ ਉਹਨੇ ਜਿਹੜਾ ਖਤਮ ਕਰ ਲਏ ਕੇਸ। ਨਾ ਤਾਂ ਉਹਦੀ ਥਾਏ ਪਈ ਹੈ ਕੋਈ ਘਾਲ ਕਮਾਈ ਅਤੇ ਨਾ ਉਹਦੀ ਪਾਈ ਹੈ। ਕਿਉਂ? ਕਿਉਂਕਿ ਉਹ ਬਾਹਰਲੇ ਵਿਖਾਵੇ 'ਤੇ ਹੀ ਜ਼ਿਆਦਾ ਰਹਿ ਗਏ, ਅੰਦਰ ਦਾ ਜਿਹੜਾ ਰੱਬ ਨੇ ਦੱਸਿਆ ਤਾਂ ਉੱਥੇ ਤੱਕ ਹੈ ਨਹੀਂ। ਉੱਥੇ ਤੱਕ ਤਾਂ ਤੂੰ ਕਿਸੇ ਨੇ ਜਟਾਵਾਂ ਰੱਖੀਆਂ, ਭਾਵੈ ਘਰਰ ਮੰਡਾਏ, ਕਿਸੇ ਨੇ ਕਿੱਦਾਂ ਦਾ ਧਰਮ ਅਪਣਾਇਆ ਅਤੇ ਯਤਨ ਦੇ ਵਿੱਚ ਉਹਨਾਂ ਦੇ ਕੋਈ ਫਰਕ ਨਹੀਂ ਹੈ, ਚੱਲਣ ਦੇ ਵਿੱਚ ਕੋਈ ਫਰਕ ਨਹੀਂ ਉਹਨਾਂ ਦਾ। ਫਰਕ ਉਹਨਾਂ ਦੀ ਬਸ ਬਿਰਤੀ ਦੇ ਵਿੱਚ ਹੈ, ਸੋਚ ਵਿਚਾਰ ਦੇ ਵਿੱਚ ਹੈ, ਕਿਉਂਕਿ ਦੂਜਿਆਂ ਨੂੰ ਵੇਖਦੇ ਨੇ। ਮੈਂ ਜਟਾਵਾਂ ਵਧਾਈਆਂ ਨੇ, ਮੇਰੀਆਂ ਜਟਾਵਾਂ ਕੋਈ ਵੇਖਦਾ ਹੈ? ਮੈਂ ਘਰਰ ਮੁੰਡਾ ਲਿਆ, ਆਪਣਾ ਬਿਲਕੁਲ ਹੀ ਸਿਰ ਮੁੰਡਾ ਲਿਆ, ਮੈਨੂੰ ਕੋਈ ਵੇਖਦਾ ਹੈ? ਮੈਂ ਭਗਵੇਂ ਪਾ ਲਏ ਨੇ। ਰੱਬ ਦੇ ਵੱਲ ਬਿਰਤੀ ਹੋਣੀ ਸੀ, ਬਦਕਿਸਮਤੀ ਇਹਨਾਂ ਦੀ ਦੁਨੀਆ ਦੇ ਵੱਲ ਬਿਰਤੀ ਹੋ ਗਈ। ਦੁਨੀਆ ਦੇ ਜਦੋਂ ਵੱਲ ਬਿਰਤੀ ਹੁੰਦੀ ਹੈ ਕਬੀਰ ਉਹਨੂੰ ਕਹਿੰਦੇ ਨੇ ਦੁਬਿਧਾ ਪੈ ਗਈ, ਅਤੇ ਦੁਬਿਧਾ ਦੇ ਵਿੱਚ ਪਿਆ ਇਨਸਾਨ ਕਦੇ ਬਾਹਰ ਨਹੀਂ ਨਿਕਲਦਾ ਗੁਰੂ ਦੇ ਗਿਆਨ ਤੋਂ ਬਿਨਾਂ।
ਗੁਰੂ ਦੀ ਸਮਝ ਤੋਂ ਬਿਨਾਂ ਦੁਬਿਧਾ ਵਾਲਾ ਕਦੇ ਨਹੀਂ ਬਾਹਰ ਨਿਕਲੇਗਾ। ਜਿਹਨੇ ਦੂਜੇ ਦੀਆਂ ਕਮੀਆਂ ਲੱਭਣੀਆਂ ਨੇ, ਦੁਬਿਧਾ ਦੇ ਵਿੱਚ ਹੈ। ਜਿਹਨੇ ਦੂਜੇ ਦੇ ਵੱਲ ਵੇਖਣਾ, ਦੁਬਿਧਾ ਦੇ ਵਿੱਚ ਹੈ। ਤਾਂ ਕਬੀਰ ਜੀ ਕਹਿੰਦੇ ਨੇ, ਭਾਵੈ ਲਾਂਬੇ ਕੇਸ ਕਰ। ਜੇ ਤੈਨੂੰ ਲੱਗਦਾ ਸਰੀਰ ਦੇ ਤਲ ਤੇ ਰੱਬ ਮਿਲੇਗਾ ਤਾਂ ਤੂੰ ਜਟਾਵਾਂ ਵਧਾ ਲੈ। ਜੇ ਜਟਾਵਾਂ ਵਾਲੇ ਨਹੀਂ ਚੰਗੇ ਲੱਗਦੇ, ਘਰ ਇਹ ਸਭ ਕੁਝ ਆਪਣਾ ਕੇਸ ਦਾੜ੍ਹੀ ਕਤਲ ਕਰ ਦੇ, ਕਿਉਂਕਿ ਤਾਂ ਸਰੀਰ ਦਾ ਤਲ ਹੈ ਨਾ, ਰੱਬ ਤਾਂ ਮਨ ਦੇ ਤਲ ਤੇ ਮਿਲਦਾ। ਜੇ ਧਰਮ ਦੀ ਕੋਈ ਵਾੜ ਕੀਤੀ ਗਈ ਹੈ, ਕੋਈ ਮੁੰਡਣ ਕਰਦਾ ਅਤੇ ਕੋਈ ਜਿਵੇਂ ਵੀ ਮੰਨ ਲਓ, ਹਰ ਇੱਕ ਧਰਮ ਦੀ ਆਪੋ ਆਪਣੀ ਮਰਿਆਦਾ ਹੈ। ਇੱਕ ਸਾਡਾ ਧਰਮ ਹੈ ਜਿਹੜਾ ਜਿਹਦੇ ਵਿੱਚ ਵਾਧਾ ਕੀਤਾ ਗਿਆ, ਘਾਟਾ ਕੋਈ ਨਹੀਂ ਕੀਤਾ। ਚੰਗੇ ਕਰਮ ਦੇ ਲਈ ਘਾਟੇ ਨਹੀਂ ਕੀਤੇ ਜਾਂਦੇ, ਵਾਧੇ ਕੀਤੇ ਜਾਂਦੇ ਨੇ। ਆਪਾਂ ਕਹਿੰਦੇ ਨੇ ਸਵਾਈ ਕੀਤਾ ਗਿਆ, ਇੱਦਾਂ ਵਾਧੇ ਨੇ। ਗੁਰੂ ਦੀ ਕੇਸ, ਗੁਰੂ ਦੀ ਮੋਹਰ, ਜੋ ਕੁਝ ਅਸੀਂ ਰੱਖਦੇ ਹਾਂ, ਇਹ ਗੁਰੂ ਦੀ ਅਜ਼ਾਮਤ ਹੈ, ਗੁਰੂ ਦੀ ਰਹਿਮਤ ਹੈ। ਬਾਕੀ ਧਰਮਾਂ ਦੇ ਕੋਈ ਮੁੰਡਣ ਕਰਵਾ ਲਿਆ, ਕਿਸੇ ਨੇ ਸੁੰਨਤ ਕਰਵਾ ਲਈ, ਰੱਬ ਨੇ ਰੂਪ ਦਿੱਤਾ ਹੋਇਆ ਉਹਨੂੰ ਵੀ ਅਧੂਰਾ ਕਰ ਲਿਆ। ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਭਾਵੇਂ ਨਰ ਹੈ ਭਾਵੇਂ ਮਾਦਾ ਹੈ। ਰੱਬ ਨੇ ਸੂਰਤ ਦਿੱਤੀ ਹੈ, ਇਹ ਭੰਨਦਾ ਪਿਆ। ਤਾਂ ਇਹਨੂੰ ਕਬੀਰ ਜੀ ਕਹਿੰਦੇ ਨੇ ਕਿ ਭਾਵੈ ਘਰ ਮੁੰਡਾਏ। ਜੇ ਸਰੀਰ ਦੇ ਤਲ ਤੇ ਰੱਬ ਮਿਲਦਾ ਤਾਂ ਆਪਣਾ ਘਰ ਮੁੰਡਾ ਦੇ। ਜੇ ਤੈਨੂੰ ਜਟਾਵਾਂ ਵਾਲਿਆਂ ਦੇ ਨਹੀਂ ਚੰਗਾ ਲੱਗਦਾ, ਐਂ ਕਰ ਲੈ। ਤੇ ਜੇ ਘਰ ਮੁੰਡਾਉਣਾ ਤੈਨੂੰ ਚੰਗਾ ਨਹੀਂ ਲੱਗਦਾ ਤਾਂ ਜਟਾਵਾਂ ਰੱਖ ਲੈ। ਅਤੇ ਦੋਵੇਂ ਤਲ ਵਾਲੇ ਕਹਿੰਦੇ ਵਾਂਝੇ ਰਹਿ ਗਏ ਕਬੀਰ ਜੀ, ਕਿਉਂਕਿ ਦੁਬਿਧਾ ਦੇ ਵਿੱਚ ਪਏ ਨੇ, ਸਰੀਰ ਦੇ ਤਲ ਤੇ ਰਹਿ ਗਏ। ਜ਼ਰੂਰੀ ਨਹੀਂ ਹੈ ਕਿ ਬੜੇ ਨੇ ਜਿਨ੍ਹਾਂ ਨੇ ਜਟਾਵਾਂ ਰੱਖੀਆਂ ਸੀ, ਰੱਬ ਵੱਲੋਂ ਹੁੰਦੀਆਂ ਨੇ ਕਿ ਰੱਬ ਮਿਲੇ ਆ। ਜਟਾਵਾਂ ਇਹ ਕਈ ਵਾਰ ਜਨਮ ਸਿੱਧੀ ਮਿਲ ਜਾਂਦੀਆਂ ਨੇ ਕਈਆਂ ਨੂੰ। ਕਈ ਇਹ ਬੋਹੜ ਦਾ ਜਿਹੜਾ ਦੁੱਧ ਲਾ ਕੇ ਅਤੇ ਸਵਾਹ ਮਲ ਕੇ ਕੇਸਾਂ ਨੂੰ ਆਪਾਂ ਕੰਘੀ ਨਹੀਂ ਕਰਾਂਗੇ ਤਾਂ ਉਹ ਤਾਂ ਆਪਣੇ ਆਪ ਹੀ ਜਟਾਵਾਂ ਬਣ ਜਾਂਦੀ ਹੈ। ਕਈ ਇੱਦਾਂ ਵੀ ਕੀਤਾ ਹੋਇਆ, ਕਈ ਜਨਮ ਸਿੱਧ ਹੁੰਦੀਆਂ ਨੇ। ਪਰ ਕਬੀਰ ਜੀਆਂ ਨੇ ਇੱਕ ਮਨ ਸਰੀਰ ਦੇ ਤਲ ਤੇ ਸਾਨੂੰ ਦੱਸਿਆ ਹੈ ਕਿ ਜੇ ਸਰੀਰ ਦੇ ਤਲ ਤੇ ਤੂੰ ਰਹਿ ਗਿਆ ਤਾਂ ਬੜਾ ਦੂਰ ਹੈ ਰੱਬ ਤੋਂ, ਕੋਹਾਂ ਦੂਰ ਹੈ, ਤੇਰੇ ਕੋਲ ਦੁਬਿਧਾ ਬਿਰਤੀ ਹੈ। ਰੱਬ ਮਿਲਦਾ, ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਵੱਡੇ ਵੱਡੇ ਸਿਆਣੇ ਡੁੱਬ ਗਏ ਨੇ ਗੁਰੂ ਦੀ ਬੰਦਗੀ ਤੋਂ ਬਿਨਾਂ। ਬੰਦਗੀ ਕਰੇਗਾ ਤਾਂ ਅਜ਼ਾਮਤਾਂ ਤੇਰੇ ਤੇ ਵਰਤਣਗੀਆਂ, ਗੁਰੂ ਦੀ ਰਹਿਮਤ ਤੇਰੇ ਤੇ ਵਰਸੇਗੀ। ਬਸ ਕਬੀਰ ਜੀ ਕਹਿੰਦੇ ਨੇ, ਦੁਬਿਧਾ ਦੇ ਵਿੱਚ ਨਾ ਪਈਂ। ਜਿਹੜਾ ਦੁਬਿਧਾ ਦੇ ਵਿੱਚ ਪੈ ਗਿਆ, ਉਹ ਖੱਜਲ ਖੁਆਰੀ ਪੈਂਦੀ ਹੈ। ਹਰ ਵਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਪਹਿਲੀ ਪੰਕਤੀ ਹੈ, ਹਰ ਵਿਸਰਤ ਸਦਾ ਖੁਆਰੀ, ਖੱਜਲ ਖੁਆਰੀ ਕਹਿੰਦੇ ਜਿਹਨੂੰ। ਲੱਖਾਂ ਯਤਨ ਕਰਕੇ ਵੀ ਜਿਹਦੇ ਪੱਲੇ ਨਾ ਪਵੇ, ਉਹਨੂੰ ਖੱਜਲ ਖੁਆਰੀ ਆਖਿਆ ਜਾਂਦਾ ਹੈ। ਹਰ ਵਿਸਰਤ ਸਦਾ ਖੁਆਰੀ। ਅਗਲੀ ਪੰਕਤੀ ਦੇ ਵਿੱਚ ਸਤਿਗੁਰੂ ਕਹਿੰਦੇ ਨੇ, ਇਹਨੂੰ ਛੱਡ ਕੇ ਜੇ ਤੂੰ ਅੱਗੇ ਆਵੇਂਗਾ, ਹਰ ਵਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਹੁਣ ਤੇਰੇ ਹੱਥ ਦੇ ਵਿੱਚ ਹੈ ਕਿ ਤੂੰ ਵਿਸਾਰਨਾ ਹੈ ਰੱਬ ਨੂੰ ਜਾਂ ਰੱਬ ਦੀ ਓਟ ਲੈਣੀ ਹੈ। ਰੱਬ ਕਹਿੰਦੇ ਨੇ, ਤੇਰੇ ਜਾ ਕੋ ਓਟ ਤੁਹਾਰੀ, ਤਾ ਕੋ ਧੋਖਾ ਕਹਾਂ ਵਿਆਪੈ, ਕਿਸੇ ਪ੍ਰਕਾਰ ਦਾ ਤੈਨੂੰ ਨਾ ਸਰੀਰ ਦੇ ਤਲ ਤੇ, ਨਾ ਮਨ ਦੇ ਤਲ ਤੇ ਧੋਖਾ ਲੱਗਣ ਨਹੀਂ ਦੇਣਗੇ ਗੁਰੂ ਜੀ। ਪਰ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਆਉਣਾ, ਅਦਬ ਸਤਿਕਾਰ ਦੇ ਨਾਲ ਗੁਰੂ ਦੀ ਬਾਣੀ ਦੇ ਨਾਲ ਜੁੜਨਾ ਹੈ। ਇਹ ਬਾਣੀ ਫਿਰ ਸਾਡੇ ਵਾਰੇ ਨਿਆਰੇ ਕਰਦੀ ਹੈ। ਮਨ ਕਰਕੇ ਜੁੜਿਆ ਜਾਵੇ ਤਾਂ ਚੰਗੀ ਗੱਲ ਹੈ। ਜਿੱਥੇ ਤਨ ਦੀ ਹਾਜ਼ਰੀ ਆਈ ਤਾਂ ਮਨ ਨੇ ਹਾਜ਼ਰੀ ਲਵਾਈ। ਉਹਨਾਂ ਦੇ ਵਾਰੇ ਨਿਆਰੇ ਹੁੰਦੇ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ।